ਅੱਜ ਰੇਲਵੇ ਸਟੇਸ਼ਨ ਤੇ ਇੱਕ ਅਣਪਛਾਤੀ ਲਾਸ਼ ਮਿਲਣ ਕਾਰਨ ਹੜਕੰਪ ਮਚ ਗਿਆ। ਮਿਲੀ ਜਾਣਕਾਰੀ ਮੁਤਾਬਕ ਰੇਲਵੇ ਸਟੇਸ਼ਨ ਮਾਸਟਰ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਗਈ ਕਿ ਰੇਲਵੇ ਸਟੇਸ਼ਨ ਤੇ ਇੱਕ ਲਾਸ਼ ਪਈ ਹੈ। ਮੌਕੇ ਤੇ ਰੇਲਵੇ ਪੁਲਿਸ ਵੱਲੋਂ ਲਾਸ਼ ਆਪਣੇ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਵਿੱਚ ਪਹਿਚਾਣ ਲਈ ਰਖਵਾ ਦਿੱਤੀ ਹੈ। P two Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਸਰ, ਕੀ ਮਾਮਲਾ ਸਾਰਾ? ਚਹੇੜੂ ਰੇਲਵੇ ਸਟੇਸ਼ਨ ਤੋਂ ਡੈੱਡ ਬੋਡੀ ਮਿਲੀ ਹੈ।
ਤੇ ਸਟੇਸ਼ਨ ਮਾਸਟਰ ਚਹੇੜੂ ਨੇ ਅਹ, ਰੇਲਵੇ ਸਟੇਸ਼ਨ ਫਗਵਾੜੇ ਬੰਦਾ ਭੇਜ ਕੇ ਇਤਲਾਹ ਦਿੱਤੀ ਸੀ ਕਿ ਇੱਕ ਡੈੱਡ ਬੋਡੀ ਚਹੇੜੂ ਰੇਲਵੇ ਸਟੇਸ਼ਨ 'ਤੇ ਪਈ ਹੈ ਤੇ ਕਿਰਪਾ ਕਰਕੇ ਕਾਰਵਾਈ ਲਈ ਆਓ।
ਜੀ।
ਤੇ ਇਸ ਲਈ ਅਸੀਂ ਕਾਰਵਾਈ ਲਈ ਇੱਥੇ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਦੀ ਕਾਰਵਾਈ ਲਈ ਆਏ ਹਾਂ।
ਥੋੜ੍ਹਾ ਉੱਚੀ ਬੋਲੋ।
ਤੇ ਇਹਨੂੰ ਡੈੱਡ ਬੋਡੀ ਨੂੰ ਪ੍ਰਾਈਵੇਟ ਪ੍ਰਾਈਵੇਟ ਵਹੀਕਲ ਦੇ ਨਾਲ ਇਹ ਸਿਵਲ ਹਸਪਤਾਲ ਫਗਵਾੜਾ ਅ, ਪਹੁੰਚਾਇਆ ਜਾ ਰਿਹਾ ਹੈ।
ਜੀ, ਤੁਹਾਨੂੰ ਕਦੋਂ ਤੁਹਾਨੂੰ ਕਿੰਨੇ ਕੁ ਵਜੇ ਸੂਚਨਾ ਮਿਲੀ?
ਤੇ ਜੇ ਕੋਈ ਕਿਸੇ ਨੇ ਕੰਟੈਕਟ ਕਰਨਾ ਤੇ ਮੇਰਾ ਨੰਬਰ ਹੈ ਚੁਰਾਨਵੇਂ ਇੱਕ ਸੌ ਚੁਹੱਤਰ ਅੱਸੀ ਛੇ ਸੌ ਚੌਂਤੀ 'ਤੇ ਸੰਪਰਕ ਕੀਤਾ ਜਾ
ਸਰ ਸਰ ਜੇ ਤੁਹਾਨੂੰ ਕਿਸੇ ਨੇ ਕੰਟੈਕਟ ਤੁਹਾਨੂੰ ਸਰ ਕਿੰਨੇ ਵਜੇ ਸੂਚਨਾ ਮਿਲੀ ਸੀ ਔਰ ਤੁਸੀਂ ਕਿੰਨੇ ਵਜੇ ਪੁੱਜੇ ਇੱਥੇ?
ਸਾਨੂੰ ਅ, ਤਕਰੀਬਨ ਸੱਤ ਵੱਜ ਕੇ ਪੰਤਾਲੀ ਕੁ ਮਿੰਟ 'ਤੇ ਸੂਚਨਾ ਮਿਲੀ ਸੀ ਤੇ ਤੁਸੀਂ ਟਾਈਮ ਦੇਖ ਲਓ ਜੀ ਹੁਣ ਕੀ ਹੋ ਗਿਆ।
ਜੀ। ਜੀ, ਸੋ ਇਹ ਜਿਹੜੀ ਡੈੱਡ ਬੋਡੀ ਜਿਹੜੀ ਡੈੱਡ ਬੋਡੀ ਸਰ ਮਿਲੀ ਹੈ, ਇਹ ਕਿਸੇ ਬਜ਼ੁਰਗ ਦੀ ਲੱਗ ਰਹੀ ਹੈ ਔਰ ਕਿੰਨੀ ਕੁ ਉਮਰ ਲੱਗ ਰਹੀ?
ਤੇ ਅੱਧਾ ਘੰਟਾ ਪਹਿਲਾਂ ਪੁੱਜੇ ਹਾਂ ਇੱਥੇ।
ਕੁਛ ਸ਼- ਸ਼ਨਾਖਤ ਵਗੈਰਾ ਹੋਈ ਹੈ ਇਸ ਦੀ ਕੋਈ?
ਸ਼ਨਾਖਤ ਨਹੀਂ ਹੋ ਸਕੀ ਇਹਦੀ, ਇਹ ਬਜ਼ੁਰਗ ਲੱਗਦਾ ਕੋਈ ਤੇ ਅ, ਜਿੱਦਾਂ ਉਹ ਆ ਕੇ ਲੰਮੇ ਪੈ ਜਾਂਦੇ ਆ ਵੇਲੇ ਕੁ ਵੇਲੇ ਤੇ ਉਹ ਚਲ ਜਾਂਦੇ ਆ ਤੇ ਇਹ ਇਹਦੀ ਪਛਾਣ ਨਹੀਂ ਹੋ ਸਕੀ।
ਕੁਛ ਜੀ।
ਅ, ਪਛਾਣ ਦੇ ਉਪਰਾਲੇ ਜਾਰੀ ਕੀਤੇ ਜਾ ਰਹੇ ਨੇ।
ਕੀ ਕੀ ਮਿਲਿਆ, ਕੀ ਕੀ ਇਹਨਾਂ ਕੋਲ?
ਇਹਨਾਂ ਕੋਲ ਕੁਛ ਨਹੀਂ ਫਿਲਹਾਲ ਮਿਲਿਆ ਜੀ।
ਅੱਛਾ ਜੀ, ਸੋ ਕੀ ਲੱਗਦਾ ਹੈ ਕਿ ਕੁਦਰਤੀ ਮੌਤ ਹੋਈ ਹੈ ਜਾਂ ਕੁਛ?
ਇਹ ਕੁਦਰਤੀ ਮੌਤ ਹੈ।
ਜੀ, ਸੋ ਅਗਰ ਅ, ਇਸ ਇਸ ਬਾਰੇ ਕਿਸੇ ਨੇ ਕੋਈ ਸੂਚਨਾ ਲੈਣੀ ਹੋਵੇ ਤਾਂ ਥਾਣਾ ਕਿਸ ਨੰਬਰ 'ਤੇ ਸੰਪਰਕ ਕਰ ਸਕਦਾ ਹੈ?
ਅਗਰ ਸੂਚਨਾ ਕੋਈ ਲੈਣੀ ਆ, ਚੁਰਾਨਵੇਂ ਇੱਕ ਸੌ ਚੁਹੱਤਰ ਅੱਸੀ ਛੇ ਸੌ ਚੌਂਤੀ 'ਤੇ ਕਾਲ ਕਰਕੇ ਸੂਚਨਾ ਲੈ ਸਕਦੇ।